ਹੈ। ਜਗਦੀਪ ਜੀ, ਅਸੀਂ ਗੱਲ ਕਰ ਰਹੇ ਸੀਗੇ ਕਿ ਪਰਸੈਂਟੇਜ ਜਿਹੜੀ ਹੈ ਉਹ ਕਾਫੀ ਜ਼ਿਆਦਾ ਮਾਇਨੇ ਰੱਖਦੀ ਹੈ ਕਿ ਆਖਿਰ ਕਿੰਨੀ ਪੋਲ ਪਰਸੈਂਟੇਜ ਜਿਹੜੀ ਹੈ ਉਹ ਇਸ ਵਾਰ ਦਰਜ ਕੀਤੀ ਗਈ ਹੈ। ਅਸੀਂ ਛੇ ਫੇਜ਼ ਤੱਕ ਦੇਖਿਆ, ਹਰ ਥਾਂ ਤੇ ਸੱਠ ਪਰਸੈਂਟ ਤੋਂ ਜ਼ਿਆਦਾ ਪੋਲਿੰਗ ਹੋਈ, ਪਰ ਅੱਜ ਜਦੋਂ ਅਸੀਂ ਦੇਖਦੇ ਹਾਂ, ਹਾਲੇ ਕਿਉਂਕਿ ਆંકੜਾ ਜਿਹੜਾ ਉਹ ਸਾਫ਼ ਹੋਣਾ ਬਾਕੀ ਹੈ, ਪਰ ਸੱਤ ਵਜੇ ਤੱਕ ਜੋ ਡਿਟੇਲ ਸਾਹਮਣੇ ਆਈਆਂ ਸੀ ਉਹ ਅਠਵੰਜਾ ਪੁਆਇੰਟ ਚੌਂਤੀ ਪਰਸੈਂਟ ਪੋਲਿੰਗ ਜਿਹੜੀ ਹੈ ਉਹ ਸੱਤਵੇਂ ਫੇਜ਼ 'ਚ ਹੋਈ।
ਨਿਤਿਕਾ, ਤੁਸੀਂ ਦੇਖਿਆ ਹਰ ਜਿਹੜੀ ਫੇਜ਼ ਸੀ ਉਹ 'ਚ ਕਰੀਬ ਪੰਜ ਪਰਸੈਂਟ ਦੀ ਗਿਰਾਵਟ ਜਿਹੜੀ ਆਈ, ਜੋ ਕਿ ਚੰਗੀ ਗੱਲ ਨਹੀਂ ਹੈ, ਕਿਉਂਕਿ ਅਸੀਂ ਅਪਵਰਡ ਟ੍ਰੈਂਡ ਦੇਖ ਰਹੇ ਸੀ ਬਹੁਤ ਸਾਲਾਂ ਤੋਂ ਲਗਾਤਾਰ, ਜਿਹੜਾ ਉਹ ਜਿਹੜਾ VOTING percentage ਸੀ ਵੱਧ ਰਿਹਾ ਸੀ। ਲੇਕਿਨ ਗਰਮੀ ਜਿਹੜੀ ਹੈ, ਮੈਨੂੰ ਨਹੀਂ ਲੱਗਦਾ ਇਲੈਕਸ਼ਨ ਕਮਿਸ਼ਨ ਦੀ ਕੀ ਮਜਬੂਰੀ ਸੀ ਕਿ ਉਹਨਾਂ ਨੇ ਗਰਮੀ ਦੇ ਵਿੱਚ ਇਲੈਕਸ਼ਨ ਕਰਾਈ, ਜਿਸ ਨਾਲ ਲਗਭਗ ਮਤਲਬ ਪੰਜ ਪਰਸੈਂਟ ਅਗਰ ਵੋਟਰ ਜਿਹੜੇ ਆ ਉਹ ਦੇਸ਼ ਦੇ ਅਗਰ ਉਹਨਾਂ ਨੇ ਵੋਟ ਘੱਟ ਪਾਈ ਹੈ ਤੇ ਉਹਦਾ ਨੁਕਸਾਨ ਜਿਹੜਾ ਸੋਚੋ ਕਿੰਨਾ ਜ਼ਿਆਦਾ ਹੋਊਗਾ। ਹਾਲਾਂਕਿ ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ ਉਹਨੂੰ ਹਮੇਸ਼ਾ ਇਸ ਗੱਲ ਦੀ ਖੁਸ਼ੀ ਰਹਿੰਦੀ ਹੈ ਕਿ ਜਿਹੜੀ ਐਂਟੀ ਇਨਕੰਬੈਂਸੀ ਉਹ ਸ਼ਾਇਦ ਘੱਟ ਹੋਈ ਹੈ ਔਰ ਲੋਕਾਂ ਨੇ ਵੋਟ ਘੱਟ ਪਾਈ ਹੈ, ਲੇਕਿਨ ਕਰੋੜਾਂ ਲੋਕ ਜਿਹੜੇ ਆ ਇਸ ਵਾਰ ਵੋਟ ਨਹੀਂ ਪਾ ਸਕੇ। ਔਰ ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਖਰ ਉਹਨਾਂ ਨੂੰ ਜਿਹੜਾ ਮੌਸਮ ਦੇ ਹਿਸਾਬ ਨਾਲ ਜਿਹੜੀ ਫੇਜ਼ਿਸ ਹੈ ਉਹ ਰੱਖਣੀ ਚਾਹੀਦੀ ਸੀ। ਸ਼ਾਇਦ ਇਹਦਾ ਵੀ ਨੁਕਸਾਨ ਹੋਇਆ। ਦਾਅਵਾ ਕੀਤਾ ਗਿਆ ਸੀ ਪੰਜਾਬ 'ਚ ਕਿ ਸੱਤਰ ਪਰਸੈਂਟ ਤੋਂ ਉੱਪਰ ਜਿਹੜਾ VOTING ਕਰਾਈ ਜਾਏਗੀ, ਲੇਕਿਨ ਉਨੀ ਵੋਟ ਜਿਹੜੀ ਆ ਪੋਲ ਨਹੀਂ ਹੋਈ। ਸੋ ਪਹਿਲੇ ਟ੍ਰੈਂਡਸ ਜਿਹੜੇ ਆ ਰਹੇ ਆ ਪਹਿਲਾਂ ਉਹ ਦਿਖਾ ਦਿੰਦੇ ਆ, ਕਿਉਂਕਿ ਜਿਹੜੇ ਦੋ ਹਜ਼ਾਰ ਚੌਵੀ ਦੇ ਐਗਜ਼ਿਟ ਪੋਲਸ ਦੀ ਗੱਲ ਕਰੀਏ ਤੇ ਜੋ ਸਾਡੇ ਕੋਲ ਫਿਲਹਾਲ ਆ ਰਿਹਾ, ਰਿਪਬਲਿਕ ਟੀਵੀ ਦੀ ਗੱਲ ਕਰੀਏ, ਰਿਪਬਲਿਕ ਔਰ ਪੀ ਮਾਰਕ ਨੇ ਐਨਡੀਏ ਨੂੰ ਤਿੰਨ ਸੌ ਉਨਾਹਠ ਸੀਟਾਂ ਜਿਹੜੀਆਂ ਦਿੱਤੀਆਂ ਨੇ, ਜਦਕਿ ਇੰਡੀਆ ਗੱਠਜੋੜ ਨੂੰ ਕਰੀਬ ਇੱਕ ਸੌ ਚੁਰੰਜਾ ਸੀਟਸ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਔਰ ਜਿਹੜੇ ਅਦਰਸ ਜਿਹੜੀਆਂ ਬਾਕੀ ਪਾਰਟੀ ਹੈ ਉਹਨਾਂ ਨੂੰ ਤੀਹ ਸੀਟਾਂ ਦਿੱਤੀਆਂ ਗਈਆਂ ਨੇ। ਰਿਪਬਲਿਕ ਭਾਰਤ ਮੈਤਰੀਜ਼ ਨੇ ਜੋ ਕੀਤਾ ਉਹ 'ਚ ਵੀ ਲਗਭਗ ਤਿੰਨ ਸੌ ਤਰਵੰਜਾ ਤੋਂ ਤਿੰਨ ਸੌ ਅਠਾਹਠ ਸੀਟਾਂ ਐਨਡੀਏ ਲਈ ਹੈ, ਜਦਕਿ ਇੰਡੀਆ ਗੱਠਜੋੜ ਦੇ ਲਈ ਇੱਕ ਸੌ ਅਠਾਰਾਂ ਸੌ ਇੱਕ ਤੋਂ ਤੋਂ ਇੱਕ ਸੌ ਤੇਤੀ ਸੀਟਾਂ ਨੇ। ਅਦਰਸ ਦੀ ਗੱਲ ਕਰੀਏ ਤੇ ਤਰਤਾਲੀ ਤੋਂ ਅੜਤਾਲੀ ਸੀਟਸ ਦਿੱਤੀਆਂ ਗਈਆਂ ਨੇ। ਇੰਡੀਆ ਨਿਊਜ਼ ਡੀ ਡਾਇਨਾਮਿਕਸ ਦੀ ਗੱਲ ਕਰੀਏ, ਤਿੰਨ ਸੌ ਇਕਹੱਤਰ ਐਨਡੀਏ ਨੂੰ ਸੀਟਾਂ ਦਿੱਤੀਆਂ ਗਈਆਂ ਨੇ, ਇੰਡੀਆ ਗੱਠਜੋੜ ਇੱਕ ਸੌ ਪੱਚੀ, ਸੰਤਾਲੀ ਜਿਹੜੀਆਂ ਅਦਰਸ ਨੂੰ ਦਿੱਤੀਆਂ ਗਈਆਂ। ਟੀਵੀ ਫਾਈਵ ਤੇਲਗੂ ਤਿੰਨ ਸੌ ਉਨਾਹਠ ਸੀਟ ਐਨਡੀਏ ਨੂੰ ਦੇ ਰਿਹਾ, ਇੱਕ ਸੌ ਚੁਰੰਜਾ ਸੀਟ ਇੰਡੀਆ ਗੱਠਜੋੜ ਨੂੰ ਦੇ ਰਿਹਾ ਔਰ ਤੀਹ ਜਿਹੜੇ ਆ ਅਦਰਸ ਉਹਨਾਂ ਨੂੰ ਸੀਟਾਂ ਦੇ ਰਿਹਾ। ਜਨ ਕੀ ਬਾਤ ਤਿੰਨ ਸੌ ਬਾਹਠ ਤੋਂ ਤਿੰਨ ਸੌ ਬਾਨਵੇਂ, ਲਗਭਗ ਚਾਰ ਸੌ ਦੇ ਆਸ-ਪਾਸ ਉਹਨਾਂ ਨੂੰ ਦਿੱਤੀਆਂ ਨੇ ਔਰ ਇੰਡੀਆ ਗੱਠਜੋੜ ਨੂੰ ਇੱਕ ਸੌ ਇਕਤਾਲੀ ਤੋਂ ਇੱਕ ਸੌ ਇਕਾਹਠ ਸੀਟ ਦੇ ਰਿਹਾ, ਅਦਰਸ ਨੂੰ ਦਸ ਤੋਂ ਵੀਹ ਦੇ ਰਿਹਾ। ਐਨਡੀਟੀਵੀ ਤਿੰਨ ਸੌ ਇਕਹੱਤਰ ਸੀਟਾਂ ਜਿਹੜਾ ਐਨਡੀਏ ਨੂੰ ਦੇ ਰਿਹਾ, ਯਾਨੀ ਕਿ ਕਲੀਅਰ ਮੈਜੋਰਿਟੀ ਜੋ ਕਿਹਾ ਜਾ ਰਿਹਾ ਸੀ ਕਿ ਹੋਏਗੀ ਉਹਦੀ ਲਗਭਗ ਉਹਨਾਂ ਨੇ ਉੱਤੇ ਪੁਸ਼ਟੀ ਕੀਤੀ ਹੈ। ਕਾਂਗਰਸ ਦਾ ਦਾਅਵਾ ਹੈ ਕਿ ਜਿਹੜਾ ਪਬਲਿਕ ਦਾ ਜਿਹੜਾ ਸਰਵੇ ਹੈ ਉਹਨਾਂ ਦਾ, ਉਸ ਦੇ ਹਿਸਾਬ ਨਾਲ ਕਰੀਬ ਦੋ ਸੌ ਪਚਾਨਵੇਂ ਸੀਟਾਂ ਜਿਹੜੀਆਂ ਨੇ ਉਹ ਆ ਸਕਦੀਆਂ। ਸੋ ਇਹ ਕਿੰਨੀਆਂ ਐਕੂਰੇਟ ਰਹਿਣਗੀਆਂ, ਕਰੀਬ ਸੱਤਰ ਘੰਟਿਆਂ ਬਾਅਦ ਪਿਕਚਰ ਸਾਫ਼ ਹੋ ਜਾਏਗੀ। ਲੇਕਿਨ ਵੱਡਾ ਦਾਅਵਾ ਜਿਹੜਾ ਕੀਤਾ ਜਾ ਰਿਹਾ ਕਿ ਜਿਹੜਾ ਐਨਡੀਏ ਆ ਉਹ ਸਰਕਾਰ ਬਣਾਉਣ ਦੀ ਸਥਿਤੀ ਵਿੱਚ ਹੈ। ਹਾਲਾਂਕਿ ਤੁਹਾਨੂੰ ਇੰਟਰਸਟਿੰਗ ਦਿਖਾਵਾਂਗੇ ਜਿਹੜੇ ਫੈਕਟਸ ਨੇ ਕਿ ਜਿਹੜਾ ਸੱਟਾ ਬਾਜ਼ਾਰ ਜਿਹੜਾ, ਕਿਉਂਕਿ ਸੱਟਾ ਬਾਜ਼ਾਰ ਦਾ ਜਿਹੜਾ ਕਹਿੰਦੇ ਸਰਵੇ ਹੁੰਦਾ ਬਹੁਤ ਹੀ ਸਟੀਕ ਹੁੰਦਾ ਔਰ ਦੋ ਵੱਡੇ ਸੱਟਾ ਬਾਜ਼ਾਰ ਦੇਸ਼ ਵਿੱਚ ਹੈ, ਫਲੌਦੀ ਔਰ ਮੁੰਬਈ। ਸੋ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ ਕਿ ਫਲੌਦੀ ਜਿਹੜਾ ਹੈ, ਜਿਹੜਾ ਅ, ਆਪਣਾ ਸੱਟਾ ਬਾਜ਼ਾਰ ਹੈ, ਉਹ ਕਿੰਨੀਆਂ ਸੀਟਾਂ ਜਿਹੜੀਆਂ ਨੇ ਉਹ ਬਾਕੀ ਗੱਠਜੋੜ ਨੂੰ ਦੇ ਰਿਹਾ ਔਰ ਐਨਡੀਏ ਨੂੰ ਕਿੰਨੀਆਂ ਦੇ ਰਿਹਾ। ਸੋ ਫਲੌਦੀ ਸੱਟਾ ਬਾਜ਼ਾਰ ਦਾਅਵਾ ਕਰ ਰਿਹਾ ਕਿ ਐਨਡੀਏ ਤਿੰਨ ਸੌ ਪੰਜਾਹ ਸੀਟਾਂ ਲੈ ਕੇ ਜਾ ਰਿਹਾ, ਜਦਕਿ ਇੰਡੀਆ ਇੱਕ ਸੌ ਅੱਸੀ ਸੀਟਾਂ ਔਰ ਕਾਂਗਰਸ ਨੂੰ ਪੰਜਾਹ ਸੀਟਾਂ ਦਿੱਤੀਆਂ ਜਾ ਰਹੀਆਂ ਨੇ। ਔਰ ਮੁੰਬਈ ਸੱਟਾ ਬਾਜ਼ਾਰ ਸਿਰਫ ਔਰ ਸਿਰਫ ਇੱਕ ਸਰਵੇ ਜਿਹੜਾ ਦੇਸ਼ ਦਾ ਹੈ, ਉਹ ਦਾਅਵਾ ਕਰ ਰਿਹਾ ਕਿ ਐਨਡੀਏ ਦੋ ਸੌ ਤੋਂ ਥੱਲੇ ਰਹਿ ਜਾਏਗੀ, ਇੱਕ ਸੌ ਪਚਾਨਵੇਂ ਸੀਟਾਂ ਦਿੱਤੀਆਂ ਜਾ ਰਹੀਆਂ, ਜਦਕਿ ਇੰਡੀਆ ਦੀ ਜਿਹੜੀ ਹੈ ਇੱਕ ਕਲੀਨ ਸਵੀਪ ਦਿਖਾਈ ਜਾ ਰਹੀ ਹੈ, ਤਿੰਨ ਸੌ ਪੰਤਾਲੀ ਜਿਹੜੀਆਂ ਸੀਟਾਂ ਨੇ ਉਹ ਇੰਡੀਆ ਬਲਾਕ ਨੂੰ ਦਿੱਤੀਆਂ ਜਾ ਰਹੀਆਂ ਔਰ ਕਾਂਗਰਸ ਨੂੰ ਕਿਹਾ ਜਾ ਰਿਹਾ ਕਿ ਪਚਾਸੀ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਜਿਹੜੀਆਂ ਨੇ ਉਹ ਲੈ ਕੇ ਜਾ ਸਕਦੀ ਹੈ। ਸੋ ਫਲੌਦੀ ਸੱਟਾ ਬਾਜ਼ਾਰ ਐਨਡੀਏ ਗੱਠਜੋੜ ਦੀ ਸਰਕਾਰ ਦਿਖਾ ਰਿਹਾ, ਲੇਕਿਨ ਮੁੰਬਈ ਦਾ, ਬੰਬੇ ਦਾ ਸੱਟਾ ਬਾਜ਼ਾਰ ਜਿਹੜਾ ਉਹ ਕਲੀਅਰ ਕੱਟ ਜਿਹੜਾ ਹੈ ਐਨਡੀਏ ਗੱਠਜੋੜ ਨੂੰ ਜਿਹੜੀ ਹੈ ਉਹ, ਮਾਫ ਕਰਨਾ, ਇੰਡੀਆ ਗੱਠਜੋੜ ਦੀ ਸਰਕਾਰ ਜਿਹੜੀ ਹੈ ਉਹ ਦੇਸ਼ 'ਚ ਬਣਾਉਣ ਦੀ ਗੱਲ ਕਰ ਰਿਹਾ। ਹਾਲਾਂਕਿ ਮਹਿਮਾਨਾਂ ਨਾਲ ਗੱਲ ਕਰਾਂਗੇ ਕਿ ਉਹ ਕਿੰਨਾ ਇਤਫਾਕ ਰੱਖਦੇ ਆ ਇਹਨਾਂ ਦੇ ਅ, ਜਿਹੜੇ ਸਰਵੇਜ਼ ਹੈ ਔਰ ਜਿਹੜੇ ਐਕਸਪਰਟਸ ਨੇ ਸਾਡੇ ਨਾਲ, ਕਿਉਂਕਿ ਬੜੇ ਸਾਲਾਂ ਤੋਂ ਪ੍ਰੋਫੈਸਰ ਖਾਲਿਦ, ਪ੍ਰੋਫੈਸਰ ਮਨਜੀਤ ਸਿੰਘ ਬਹੁਤ ਸਾਲਾਂ ਤੋਂ ਜਿਹੜੀ ਹੈ ਉਹ ਕਵਰੇਜ ਜਿਹੜੀ ਕਰ ਰਹੇ ਆ ਔਰ ਹਰ ਇਲੈਕਸ਼ਨ ਵਿੱਚ ਤੁਸੀਂ ਇਹਨਾਂ ਨੂੰ ਸੁਣਦੇ ਹੋ। ਉਹਨਾਂ ਤੋਂ ਜਾਣਾਂਗੇ ਕਿ ਕੀ ਸੱਟਾ ਬਾਜ਼ਾਰ ਦੀ ਜਿਹੜੇ ਦਾਅਵੇ ਹੈ ਉਹ ਪੂਰੇ ਹੋ ਸਕਦੇ ਆ।